ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਰਕਾਰੀ ਰਾਜਿੰਦਰਾ ਹਸਪਤਾਲ ਵਿਖੇ ਚਾਰ ਮੋਡਿਊਲਰ ਆਪਰੇਸ਼ਨ ਥੀਏਟਰਾਂ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਲੋਕਾਂ ਨੂੰ ਚੰਗੀ ਸਿੱਖਿਆ ਅਤੇ ਚੰਗੀਆਂ ਸਿਹਤ ਸੇਵਾਵਾਂ ਦੇਣ ਦੇ ਲਈ ਵਚਨਬੱਧ ਹੈ, ਜਿਸ ਤਹਿਤ ਸਰਕਾਰੀ ਹਸਪਤਾਲਾਂ ਨੂੰ ਲਗਾਤਾਰ ਅਪਡੇਟ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਰਾਜਿੰਦਰ ਹਸਪਤਾਲ ਦੇ ਵਿੱਚ ਚਾਰ ਨਵੇਂ ਮੋਡਿਊਲਰ ਆਪਰੇਸ਼ਨ ਥੀਏਟਰਾਂ ਦਾ ਉਦਘਾਟਨ ਕੀਤਾ ਗਿਆ ਹੈ, ਜੋ ਕਿ patiala ਵਾਸੀਆਂ ਨੂੰ ਸਮਰਪਿਤ ਕੀਤਾ ਗਿਆ ਹੈ। ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ patiala ਸੀਟ ਲਈ ਉਹਨਾਂ ਦੇ ਨਾਂ ਦੀ ਚਰਚਾ ਸੰਬੰਧੀ ਪੁੱਛੇ ਗਏ ਸਵਾਲ ਉੱਤੇ ਜਵਾਬ ਦਿੰਦਿਆਂ ਉਹਨਾਂ ਕਿਹਾ ਹੈ ਕਿ ਪਾਰਟੀ ਲੀਡਰਸ਼ਿਪ ਵੱਲੋਂ ਜੋ ਵੀ ਫੈਸਲਾ ਲਿਆ ਜਾਵੇਗਾ, ਉਹ ਸਨਮਾਨਜਨਕ ਹੋਵੇਗਾ।
ਬਾਰੇ ਵੀ ਜਾਣਕਾਰੀ ਦੱਸ ਦਿਓ।
ਆਈਡੀ ਉੱਪਰ ਕਰੋ ਥੋੜੀ।
ਹਾਂਜੀ, ਇਹਦੇ ਵਿੱਚ ਜਿਹੜੇ ਤੁਹਾਡੇ ਜਿਵੇਂ ਆਪਰੇਸ਼ਨ ਥੀਏਟਰ ਹੈ, ਇਹਦੇ ਵਿੱਚ ਜਿਹੜੀ ਹਵਾ ਹੈਗੀ ਆ, ਹਰ 3 ਤੋਂ 5 ਮਿੰਟ ਬਾਅਦ ਨਾ ਬਿਲਕੁਲ ਚੇਂਜ ਹੋ ਜਾਂਦੀ ਹੈ ਜੀ। ਫਰੈਸ਼ ਏਅਰ ਆਉਂਦੀ ਹੈ ਔਰ ਬਿਲਕੁਲ ਉਹਦਾ ਟੈਂਪਰੇਚਰ, ਪੋਜ਼ਿਟਿਵ ਪ੍ਰੈਸ਼ਰ, ਮੰਨ ਲਓ ਬਾਹਰੋਂ ਹਵਾ ਆਪਰੇਸ਼ਨ ਥੀਏਟਰ 'ਚ ਨਹੀਂ ਜਾਂਦੀ, ਆਪਰੇਸ਼ਨ ਥੀਏਟਰ ਚੋਂ ਬਾਹਰ ਆਏਗੀ।
ਮਾਈਕ ਪਿੱਛੇ ਕਰੀ ਵੀਰੇ।
ਉਹ ਸਿਰਫ ਜਿਹੜੀ ਟਰੀਟਡ ਏਅਰ ਅੰਦਰ ਜਾਏਗੀ। ਇਹ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਜੀ ਸਾਰੇ ਜਿਹੜੇ ਬਿਲਕੁਲ ਜਿਹੜੇ ਇਹਦੇ ਵਿੱਚ ਏਅਰ ਹੈਂਡਲਿੰਗ ਯੂਨਿਟ ਲੱਗੇ ਹੋਏ ਆ ਔਰ ਬਿਲਕੁਲ ਸਟੇਟ ਆਫ the art ਹੈ। ਚਾਰ ਹੈ ਔਰ ਇੱਕ ਨਵਾਂ ਜਿਹੜਾ ਹੈਗਾ ਉਹ ਪੇਨ ਮੈਨੇਜਮੈਂਟ ਕਲੀਨਿਕ। ਇਹ ਪਹਿਲਾਂ ਨਹੀਂ ਸੀ ਸਾਡੇ, ਪੈਲੀਏਟਿਵ ਕਨਸੈਪਟ ਹੈ। ਕਿਸੇ ਨੂੰ ਇਹੋ ਜਿਹੀ ਬਿਮਾਰੀ ਹੋ ਗਈ ਕਿ ਉਹਦੇ ਦਰਦ ਹੁੰਦੀ ਹੈ, ਜਿਵੇਂ ਕੈਂਸਰ ਖਾਸ ਕਰਕੇ, ਤੇ ਉਹਦਾ ਜਿਹੜਾ ਹੈਗਾ ਉਹਦੀ ਪੇਨ ਮੈਨੇਜਮੈਂਟ ਕਰਨੀ ਹੈ, ਉਹਦੇ ਵਾਸਤੇ ਸੁਪਰ ਸਪੈਸ਼ਲਟੀ ਜਿਹੜੀ ਤੁਸੀਂ ਕਹਿ ਲਓ, ਉਹ ਸਰਵਿਸਿਜ਼ ਹੈਗੀਆਂ।
यार समर अली की दिया हुआ है। आ मेरे वाला आपका निकल गया।
ਆਪਣੇ ਸੁਪਰ ਸਪੈਸ਼ਲਟੀ ਵਿੰਗ ਵੀ ਹੈ ਔਰ ਨਵੀਆਂ ਸਰਵਿਸਿਜ਼ ਵੀ ਸ਼ੁਰੂ ਕਰ ਰਹੇ ਹਾਂ। ਪੈਲੀਏਟਿਵ ਕੇਅਰ ਉਹਦੇ ਵਿੱਚ ਆ ਜਾਂਦੀ ਹੈ, ਜਿਹੜੀ ਪੇਨ ਮੈਨੇਜਮੈਂਟ ਹੈ, it's part of the palliative care.
Doctor ਸਾਹਿਬ, ਜਿਹੜੀਆਂ ਤਕਨੀਕਾਂ ਦੇ ਜਿਹੜੇ ਇਕਵਿਪਮੈਂਟ ਲੱਗਣ, ਲੱਗਦਾ ਵੀ ਜਿਹੜੇ ਬੱਚੇ ਸਿਖਲਾਈ ਕਰਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਵੀ ਅੱਗੇ ਆ ਕੇ ਸੌਖਾ ਹੋਏਗਾ ਤਾਂ ਸੌਖਾ ਸੋਰਸ।
हिलना शो हिलना हिलना।
ਬਿਲਕੁਲ ਜੀ, ਉਹਨਾਂ ਨੂੰ ਜਦੋਂ ਦੇਖੋ ਜੋ ਬੱਚਾ ਦੇਖਦਾ ਹੈਗਾ, ਤੁਸੀਂ ਇਹ ਨਹੀਂ ਕਿ ਤੁਸੀਂ ਬੱਚੇ ਨੂੰ ਕਹਿੰਦੇ ਕੀ ਉਹ, ਪੜ੍ਹਾਉਂਦੇ ਕੀ ਉਹ, ਬੱਚਾ ਦੇਖਦਾ ਕੀ ਹੈ, ਉਹ ਦੇਖ ਕੇ ਜ਼ਿਆਦਾ ਸਿੱਖਦਾ, ਕਰਕੇ ਜ਼ਿਆਦਾ ਸਿੱਖਦਾ। ਉਹ ਇਹ ਸਾਰੀ ਜਿਹੜੀ latest ਇਕਵਿਪਮੈਂਟ ਹੈ, ਇੱਥੇ ਹੀ ਕੰਮ ਕਰਨਗੇ, ਉਹਨਾਂ ਨੂੰ ਮਾਡਰਨ ਟੈਕਨੀਕ ਸਿੱਖਣਗੇ, ਮਾਡਰਨ ਜਿਹੜੇ ਵਰਕਿੰਗ ਐਨਵਾਇਰਮੈਂਟ ਉਹਨਾਂ ਨੂੰ ਬਹੁਤ ਅੱਛਾ ਮਿਲੇਗਾ ਔਰ ਉਹ ਮਤਲਬ ਜਿਹੜੀ ਉਹਨਾਂ ਦੀ ਜਿਹੜੀ ਨੌਲੇਜ we up to date ਹੋਏਗੀ ਔਰ ਉਹਨਾਂ ਦਾ ਜਿਹੜਾ ਵਰਕਿੰਗ ਐਨਵਾਇਰਮੈਂਟ ਵੀ ਅਪ ਉਹ ਤਾਂ ਹੀ ਹੋਏਗਾ। ਇਹ ਟੋਟਲ 8 ਹੋਣੇ ਸੀਗੇ ਜੀ, ਅੱਜ ਚਾਰ ਜਿਹੜੇ ਹੈਗੇ ਆ, ਜਿਹੜੇ ਇਕੱਠਾ ਇੱਕ ਬਲਾਕ ਬਣਿਆ, ਚਾਰ ਆਪਰੇਸ਼ਨ ਥੀਏਟਰ ਹੈ। ਇਹਨਾਂ ਚਾਰਾਂ ਦੀ ਇਨੈਗੋਰੇਸ਼ਨ ਅੱਜ ਕੀਤੀ ਹੈ ਜੀ। ਇਹ ਡੈਡੀਕੇਟ ਕੀਤੇ ਆ ਪੰਜਾਬ ਦੇ ਲੋਕਾਂ ਨੂੰ। ਜਿਹੜੇ ਪੇਸ਼ੈਂਟ ਇੱਥੇ ਆਣਗੇ, ਬਿਲਕੁਲ ਅਲਟਰਾ ਮਾਡਰਨ ਜਿਹੜੇ ਆਪਰੇਸ਼ਨ ਥੀਏਟਰ ਹੋਣਗੇ, ਜਿਨ੍ਹਾਂ ਦਾ ਟੈਂਪਰੇਚਰ, ਪ੍ਰੈਸ਼ਰ ਔਰ ਇਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈਗੀ ਹਰ 3 ਤੋਂ 5 ਮਿੰਟ ਬਾਅਦ ਹਵਾ ਚੇਂਜ ਹੋ ਜਾਏਗੀ, ਪੋਜ਼ਿਟਿਵ ਪ੍ਰੈਸ਼ਰ ਹੋਏਗਾ ਔਰ ਸਾਰੇ ਜਿੰਨੇ ਵੀ ਇਹਦੇ ਵਿੱਚ ਪੇਂਟ ਹੈਗੇ ਆ, ਜਿੰਨੇ ਫਲੋਰ ਹੈ, ਛੱਤ ਹੈ, ਸਾਰੇ ਜਿਹੜੇ ਹੈਗੇ ਆ, ਉਹਨਾਂ ਤੇ ਨਾ ਕੋਈ ਬੈਕਟੀਰੀਆ, ਫੰਗਸ, ਵਾਇਰਸ ਕੁਝ ਨਹੀਂ ਗਰੋ ਕਰ ਸਕਦਾ। ਕੋਈ ਵੀ ਆਰਗੇਨਿਜ਼ਮ ਉਹਨਾਂ ਤੇ ਜਿੰਦਾ ਨਹੀਂ ਰਹਿ ਸਕਦਾ। ਉਹਦੇ ਨਾਲ ਕੀ ਆ ਕਿ ਪੇਸ਼ੈਂਟ ਨੂੰ ਜਿਹੜੀ ਪੇਸ਼ੈਂਟ ਟੂ ਪੇਸ਼ੈਂਟ, ਇੱਕ ਮਰੀਜ਼ ਤੋਂ ਦੂਜੇ ਮਰੀਜ਼ ਨੂੰ ਇਨਫੈਕਸ਼ਨ ਹੁੰਦੀ ਸੀ, ਉਹ ਨਹੀਂ ਹੋਏਗੀ ਔਰ ਸਾਫ਼ ਸੁਥਰੇ ਵਾਤਾਵਰਣ ਦੇ ਵਿੱਚ ਲੋਕਾਂ ਦੇ ਆਪਰੇਸ਼ਨ ਹੋਣਗੇ। ਉਹਦਾ ਜਿਹੜਾ ਸਕਸੈਸ ਰੇਟ ਆ, ਉਹ ਵਧੇਗਾ। ਔਰ ਇਹਦੇ ਨਾਲ ਹੀ ਜਿਹੜੇ ਸਟੂਡੈਂਟਸ ਦੀ ਟ੍ਰੇਨਿੰਗ ਵਾਸਤੇ ਸਿਮੂਲੇਟਰ ਹੈ, ਪਹਿਲਾਂ ਸਟੂਡੈਂਟ ਨੂੰ ਸਿਮੂਲੇਟਰ ਤੇ ਟ੍ਰੇਨਿੰਗ ਦੇ ਕੇ ਜਦੋਂ ਪਰਫੈਕਟ ਹੋ ਜਾਣਗੇ, ਫਿਰ ਉਹਨਾਂ ਨੂੰ ਜਿਹੜਾ ਹੈਗਾ ਉਹ ਲੈ ਕੇ ਆਂਦਾ ਜਾਏਗਾ ਇਹਦੇ ਬਾਅਦ।
ਸਰ, ਅਮਾਉਂਟ ਇੱਕ ਸਕੈਮ ਜਿਹੜਾ ਫੜਿਆ ਗਿਆ, ਕੈਂਸਰ ਦੀ ਦਵਾਈਆਂ ਬਣਦੀ ਸੀ, ਜਿਹੜਾ ਬੰਦੇ ਫੜੇ ਨੇ, ਜਿਹੜਾ ਕੈਂਸਰ ਦੇ ਖਿਲਾਫ ਦਵਾਈ ਸਭ ਤੋਂ ਮਹਿੰਗੀ ਦਵਾਈ ਹੈ, ਜਿਹੜੀ ਕਿ ਜਿਹੜਾ ਪੰਜਾਬ ਵਿੱਚ ਆਈ, ਉਹ ਵੀ ਉਸ ਨਾਲ ਦੀ ਜਾਂਚ ਕੀਤੀ ਜਾਊ।
ਨਹੀਂ, ਉਹ ਤਾਂ ਅਸੀਂ ਤਾਂ ਲਗਾਤਾਰ ਜਾਂਚ ਕਰ ਰਹੇ ਹਾਂ ਜੀ। ਹਰ ਦਵਾਈ ਟੈਸਟ ਕਰਕੇ ਅਸੀਂ ਫੀਲਡ 'ਚ ਭੇਜਦੇ ਹਾਂ, ਜਿਹੜੀ ਭੇਜਦੇ ਹਾਂ, ਬਿਲਕੁਲ ਜਾਂਚ ਕਰਾਂਗੇ ਜੀ। ਮੈਨੂੰ ਉਹਦੇ ਕੇਸ ਦੇ ਫੈਕਟਸ ਨਹੀਂ ਪਤਾ, ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ। ਆਪਣੇ ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਆਪਣੇ ਗਾਂਬੀਆ 'ਚ ਗਈਆਂ, ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਈਆਂ, ਉਹਦੇ 'ਚ ਕਈ ਫੈਕਟਰੀਆਂ ਸੀਲ ਵੀ ਕੀਤੀਆਂ। ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਸੰਬੰਧਿਤ ਏਜੰਸੀਜ਼ ਹੈ, ਉਹਨਾਂ ਦੀ ਢਿੱਲ ਸੀ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਆਪਣਾ ਇੰਟਰਨੈਸ਼ਨਲ ਲੈਵਲ ਤੇ ਰੈਪੂਟੇਸ਼ਨ ਵੀ ਖਰਾਬ ਹੋਇਆ ਕਿ ਬਾਹਰ ਬੱਚੇ ਮਰ ਗਏ ਉਹਨਾਂ ਦਵਾਈਆਂ ਨੂੰ ਪੀ ਕੇ, ਜਿਹੜੇ ਖਾਂਸੀ ਦੀਆਂ ਦਵਾਈਆਂ ਖਾਸ ਕਰਕੇ। ਉਹ ਦਵਾਈਆਂ ਕਿੱਥੇ ਫੈਕਟਰੀਆਂ ਸੀਗੀਆਂ? ਹਰਿਆਣੇ 'ਚ ਸੀਗੀਆਂ, ਹਿਮਾਚਲ ਸੀਗੀਆਂ, ਇੱਥੇ ਬੀਜੇਪੀ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੂੰ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਆ ਔਰ ਇਹ ਨਹੀਂ ਹੋਣਾ ਚਾਹੀਦਾ ਸੀ। ਬਿਲਕੁਲ ਸਾਰੀਆਂ ਦਵਾਈਆਂ ਜਿੰਨੀਆਂ ਸਾਡੇ ਕੋਲੇ ਗਵਰਨਮੈਂਟ ਦੀ ਸਪਲਾਈ 'ਚ ਅਸੀਂ ਦਵਾਈਆਂ ਦਿੰਦੇ ਆ, ਪਹਿਲਾਂ ਉਹਨਾਂ ਨੂੰ ਕੁਆਰੰਟਾਈਨ ਕਰਦੇ ਆ, ਸਾਰੀਆਂ ਦਾ ਟੈਸਟ ਕਰਦੇ ਆ। ਸਾਡੇ ਕੋਲ ਆਪਣੀ ਲੈਬੋਰਟਰੀ ਹੈ। ਹੁਣ ਅਸੀਂ ਰੀਜਨਲ ਲੈਬੋਰਟਰੀਜ਼ ਵੀ ਬਣਾਤੀਆਂ, ਡਰੱਗ ਟੈਸਟਿੰਗ ਲੈਬੋਰਟਰੀਜ਼ ਆ, ਅਸੀਂ ਇੱਕ ਇੱਕ ਦਵਾਈ ਟੈਸਟ ਕਰਕੇ ਭੇਜਦੇ ਹਾਂ।
ਇੱਕ
ਸਰ, ਇੱਥੇ
ਕਿੰਨੇ ਦੀ ਲਾਗਤ ਹੈ?
ਇਹ 7.5 ਕਰੋੜ ਜੀ।
ਸਰ, ਇੱਥੇ ਜਿੱਦਾਂ ਤੁਸੀਂ ਕਿਹਾ ਸਰਕਾਰੀ ਹਸਪੀਟਲ 'ਚ।
7.5 ਕਰੋੜ।
ਮੰਤਰੀ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਅੱਜ ਪਰਨੀਤ ਕੌਰ ਜਿਸ ਤਰ੍ਹਾਂ ਪੱਲਾ ਫੜ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਜਿਹੜਾ ਤੁਹਾਡੇ ਜਿਹੜਾ ਤੁਸੀਂ ਮੈਦਾਨ ਦੇ ਵਿੱਚ
ਦੇਖੋ ਜੀ, ਜਦੋਂ ਜਹਾਜ਼ ਡੁੱਬ ਰਿਹਾ ਹੁੰਦਾ ਫਿਰ ਚੂਹੇ ਭੱਜਦੇ ਆ, ਇੱਕ ਜਹਾਜ਼ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਉਹ ਵੀ ਡੁੱਬ ਰਹੇ, ਉਹ ਵੀ ਡੁੱਬ ਰਹੇ ਆ। ਤੁਸੀਂ ਮੇਰੀ ਗੱਲ ਯਾਦ ਰੱਖਿਓ, ਇਹਨੂੰ ਨੋਟ ਕਰ ਲਓ, ਇਹਨੂੰ ਬਚਾ ਕੇ ਰੱਖਿਓ। ਇਸ ਵਾਰੀ ਬੀਜੇਪੀ ਨੇ ਜਿੰਨੇ ਵੀ ਕਰਪਟ ਬੰਦੇ ਸੀ, ਮਹਾ ਕਰਪਟ ਬੰਦੇ ਸੀ, ਜਿੰਨੇ ਮਤਲਬ ਮਾੜੇ ਕਰੈਕਟਰ ਵਾਲੇ ਬੰਦੇ ਸੀ, ਉਹ ਸਾਰੇ ਜਿੰਨੇ ਭ੍ਰਿਸ਼ਟਾਚਾਰੀ ਸੀਗੇ, ਸਾਰੇ ਬੀਜੇਪੀ ਨੇ ਲੈ ਲਏ ਆ। BJP is going to implode, explode ਤੇ ਇੰਪਲੋਡ ਦਾ ਮਤਲਬ ਸਮਝਦੇ ਹੋ ਨਾ? ਠੀਕ ਹੈ ਜੀ। ਅੰਦਰੋਂ ਅੰਦਰੋਂ BJP is going to implode. BJP ਦੀਆਂ ਸੀਟਾਂ 200 ਤੇ ਨਹੀਂ ਟੱਚ ਕਰਨਗੀਆਂ, ਮੇਰੀ ਗੱਲ ਯਾਦ ਰੱਖਿਓ। ਇਸ ਵਾਰੀ ਐਨਡੀਏ ਦੀ ਸਰਕਾਰ ਨਹੀਂ ਬਣ ਰਹੀ, ਇਸ ਵਾਰੀ ਇੰਡੀਆ ਦੀ ਸਰਕਾਰ ਬਣ ਰਹੀ ਆ। ਇਹਦੇ ਨਾਲ ਜਿਹੜਾ ਤੁਹਾਡਾ ਹੈਗਾ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਜਿਹੜਾ ਫੈਡਰਲਿਜ਼ਮ ਹੈ ਬਹੁਤ ਸਟਰੋਂਗ ਹੋਏਗਾ ਔਰ ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡ ਆ ਉਹ ਵਾਪਸ ਆਉਣਗੇ। ਦੇਖੋ, ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ bhagwant mann ਜੀ ਔਰ ਅਰਵਿੰਦ ਕੇਜਰੀਵਾਲ ਜੀ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਔਰ ਸਾਡੀ ਜਿਹੜੀ ਪੀਏਸੀ ਆ ਉਹਨਾਂ ਦਾ ਪ੍ਰੈਰੋਗੇਟਿਵ ਹੈ, ਉਹ ਜਿਹਨੂੰ ਜ਼ਿੰਮੇਵਾਰੀ ਦੇਣਗੇ। ਸਾਡੇ 'ਚ ਫਰਕ ਨਹੀਂ ਪੈਂਦਾ, ਸਾਡੇ 'ਚ ਫਰਕ ਨਹੀਂ ਪੈਂਦਾ, ਸਾਡੇ 'ਚ ਫਰਕ ਨਹੀਂ ਪੈਂਦਾ ਜੀ। ਮੈਂ ਤਾਂ ਪਾਰਟੀ ਦਾ ਸਿਪਾਹੀ ਹਾਂ ਜੀ, ਜੋ ਜ਼ਿੰਮੇਵਾਰੀ ਦਿੰਦੇ ਆ ਮੈਨੂੰ।